ਆਪ ਹੋਏ ਅਨਕ ਰੰਗ, ਲਖੇ ਨ ਜਾਹੇ ਪਾਰ ਬ੍ਰਹਮ ਕਾ ਰੰਗ। ਜੈਸੀ ਮਤ ਦੇ ਤੈਸਾ ਪ੍ਰਗਾਸ। ਪਾਰ ਬ੍ਰਹਮ ਕਰਤਾ ਅਬਿਨਾਸ, ਸਦਾ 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 ਦਿਆਲ। ਸਿਮਰ ਸਿਮਰ ਨਾਨਕ ਭਏ ਨਿਹਾਲ। ਸ਼ਲੋਕ ਉਸਤਤ ਕਰੇ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧਿ ਅਨੇਕ ਪ੍ਰਕਾਰ। ਅਸ਼ਟਪਦੀ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਬਿਹਾਰੀ, ਕਈ ਕੋਟ ਭੈ ਤੀਰਥ ਵਾਸੀ, ਕਈ ਕੋਟ ਬ੍ਰਹਮ ਬ੍ਰਹਮੇ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ, ਕਈ ਕੋਟ ਆਤਮ।
ਲਓ ਵੀ ਸਾਡੇ ਆਸਟ੍ਰੇਲੀਆ 'ਚ ਪੂਰਾ ਮੀਂਹ ਪਈ ਜਾਂਦਾ ਗਾ। ਆਹ ਦੇਖੋ, ਆਹ ਮੀਂਹ ਦੇ ਤੁਰੇ ਫਿਰਦੇ ਆ। ਅੱਜ ਇੱਕ ਜੁਲਾਈ ਹੈ, ਪੂਰਾ ਮੀਂਹ ਪਈ ਜਾਂਦਾ ਗਾ ਇੱਕ ਜੁਲਾਈ ਨੂੰ। ਪੰਜਾਬ ਦਾ ਮੈਨੂੰ ਪਤਾ ਨਹੀਂ ਪੰਜਾਬ ਦੇ ਵਿੱਚ ਕਿਵੇਂ ਪੈਂਦਾ ਹੋਊਗਾ ਮੀਂਹ। ਆਹ ਸਾਡੇ ਦੇਖੋ ਇੱਥੇ ਪੂਰਾ ਫੁੱਲ ਮੀਂਹ ਹੈ। ਸਾਰੀ ਦੁਨੀਆ 'ਚ ਐ ਮੈਨੂੰ ਲੱਗਦਾ ਮੀਂਹ ਪਈ ਜਾਂਦਾ ਗਾ। ਪਤਾ ਨਹੀਂ ਗਾ ਇੱਕੋ ਜਿਹਾ ਮੌਸਮ ਜਿਹਾ ਕਿਉਂ ਹੋਈ ਜਾਂਦਾ ਗਾ। ਸਾਡੇ ਵੀ ਇੱਥੇ ਹੁਣ ਟੈਂਪਰੇਚਰ ਅੱਜ ਚੌਵੀ ਸੀਗਾ ਦਿਨੇ ਜਦੋਂ ਮੀਂਹ ਪਿਆ ਗਾ, ਟੈਂਪਰੇਚਰ ਚੌਵੀ ਹੋ ਗਿਆ ਸੀਗਾ। ਤੇ ਮੈਂ ਹੈਰਾਨ ਸੀਗਾ ਵੀ ਟੈਂਪਰੇਚਰ ਚੌਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਹੈ ਤੇ ਸਾਡੇ ਇੱਥੇ ਇਹਦੇ ਵਿੱਚ ਵੀ ਦੇਖੋ ਸਾਡਾ ਆ ਆ ਆ ਦੇਖੋ ਸਾਡਾ ਇੱਥੇ ਵੀਡੀਓਸ ਲੋਗਨ ਰੋਡ, ਇੱਥੇ ਵੀ ਸਾਡੇ ਮਤਲਬ ਕਿ ਟੈਂਪਰੇਚਰ ਇਦਾਂ ਦਾ ਹੈਗਾ। ਆਹ ਦੇਖੋ ਸਾਡੇ ਇੱਥੇ ਮਤਲਬ ਕਿ ਦੇਖੋ ਗੱਡੀਆਂ ਤੁਰੀਆਂ ਜਾਂਦੀਆਂ ਮੀਂਹ ਦੇ ਵਿੱਚ। ਤੇ ਪੰਜਾਬ 'ਚ ਇਦਾਂ ਹੀ ਮੀਂਹ ਪਈ ਜਾਂਦਾ ਗਾ, ਇੱਥੇ ਆਸਟ੍ਰੇਲੀਆ 'ਚ ਵੀ ਇਦਾਂ ਹੀ ਮੀਂਹ ਪਈ ਜਾਂਦਾ ਗਾ। ਆਹ ਦੇਖੋ ਕਿੱਦਾਂ ਮਾਹੌਲ ਹੈ, ਇੱਧਰਲਾ ਦੇਖ ਲਓ। ਰੱਬ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ ਹਨਾ, ਸਮਝ ਤੋਂ ਬਾਹਰ ਹੈ। ਪਤਾ ਨਹੀਂ ਪਾਪੀ ਬਾਹਲੇ ਹੋ ਗਏ, ਪਤਾ ਨਹੀਂ ਦੇਵਤੇ ਬਾਹਲੇ ਹੋ ਗਏ ਦੁਨੀਆ ਦੇ ਉੱਪਰ। ਰੱਬ ਮੌਸਮ ਸਾਰਾ ਥਾਂ ਤੇ ਇੱਕੋ ਜਿਹਾ ਬਣਾਈ ਜਾਂਦਾ ਹਨਾ। ਆਹ ਦੇਖੋ ਆਗਾ ਇੱਥੇ ਜਿੱਥੇ ਮੈਂ ਖੜਾਂਗਾ ਅੱਜ ਇੱਕ ਜੁਲਾਈ ਨੂੰ, ਆਹ ਮੌਸਮ ਹੈ ਇੱਕ ਜੁਲਾਈ ਨੂੰ, ਇਹੀ ਪੰਜਾਬ ਦੇ ਵਿੱਚ ਮੌਸਮ ਹੋਇਆ ਪਿਆ ਹਨਾ। ਤੇ ਸਾਡੇ ਇੱਥੇ ਠੰਡ ਹੁੰਦੀ ਹੈ ਪੂਰੀ, ਅੱਜ ਗਰਮੀ ਆ, ਹੱਦੋਂ ਵੱਧ ਗਰਮੀ ਆ ਅੱਜ ਸਾਡੇ। ਤੇ ਅਸੀਂ ਟੀ ਸ਼ਰਟਾਂ 'ਚ ਤੁਰੇ ਫਿਰਦੇ ਆ, ਪਤਾ ਨਹੀਂ ਕੀ ਕਰੂਗਾ ਰੱਬ ਕਿਹੜੇ ਰੰਗਾਂ ਦੇ ਵਿੱਚ। ਚਲੋ ਦੇਖਦੇ ਆ। ਆਹ ਸਾਡੇ ਮੂਹਰੇ ਗੱਡੀ ਖੜੀ ਆ ਟੈਸਲਾ। ਆਹ ਦੇਖੋ ਸਾਡੀ ਮੋਟਰਵੇ ਤੇ ਐ ਮੀਂਹ ਪਈ ਜਾਂਦਾ ਗਾ। ਆਹ ਮੋਟਰਵੇ ਆ ਜਿਹਨੂੰ ਆਪਾਂ ਹਾਈਵੇ ਕਹਿ ਦਿੰਦੇ ਆ ਪੰਜਾਬ ਦੇ ਵਿੱਚ। ਐ ਮੀਂਹ ਪਈ ਜਾਂਦਾ ਬਈ ਪੂਰਾ, ਮਤਲਬ ਆ ਵਾਈਪਰ ਚੱਲੀ ਜਾਂਦੇ ਆ, ਆ ਦੂਜੇ ਪਾਸੋਂ ਗੱਡੀਆਂ ਆਈ ਜਾਂਦੀਆਂ, ਇੱਧਰੋਂ ਜਾਈ ਜਾਂਦੀਆਂ। ਆ ਲੱਗੇ ਹੋਏ ਨੇ ਸਾਈਨ ਵੀ ਇੰਨੀ ਕੁ ਸਪੀਡ ਤੇ ਚਲਾਓ ਭਾਈ।
ਉਹ ਟਰੱਕ ਆ ਰਿਹਾ ਹੈਗਾ ਵੱਡਾ। ਇੱਥੇ ਹਨੇਰਾ ਜਾਏਗਾ, ਅੱਗੇ ਲਾਈਟਾਂ ਚੱਲ ਪੈਣਗੀਆਂ। ਆਹ ਦੇਖੋ ਬਈ, ਐ ਆ ਮਾਹੌਲ ਰਾਤ ਦਾ ਇੱਥੇ, ਹੁਣ ਮੀਂਹ ਪਈ ਜਾਂਦਾ ਹੈਗਾ। ਆ ਏਅਰਪੋਰਟ ਨੂੰ ਜਾਂਦਾ ਰੋਡ। ਆ ਲਓ, ਜੁਲਾਈ 'ਚ ਸਾਡੇ ਪੂਰੀ ਗਰਮੀ ਹੁੰਦੀ ਹੈ, ਆ ਠੰਡ ਹੁੰਦੀ ਹੈ, ਐਤਕੀ ਪੂਰੀ ਗਰਮੀ ਵਾਲਾ ਮੀਂਹ ਪਈ ਜਾਂਦਾ ਹੈਗਾ। ਆਹ ਦੇਖੋ, ਜੁਲਾਈ ਦੇ ਵਿੱਚ ਸਾਡੇ ਆਹ ਹਾਲ ਹੈ। ਪੰਜਾਬ ਦੇ ਵਿੱਚ ਤਾਂ ਮੈਨੂੰ ਪਤਾ ਨਹੀਂਗਾ। ਆਹ ਲਓ, ਐ ਡੰਡਾ ਜਿਹਾ ਭਜਾਈ ਜਾਂਦੇ ਕਾਰਾਂ ਛੋੜਨ ਨਹੀਂ ਆ। ਹੁੰਡਾਈ ਦੀ ਸੀਗੀ ਆਈ ਟਵੰਟੀ ਬੰਨੀ ਆ, ਨਹੀਂ ਕਰੋ ਉਹ ਸੀਗੀ ਆਪਣੀ ਟੋਇਟਾ ਦੀ ਕਿਹੜੀ, ਕਰੋਲਾ, ਟੋਇਟਾ ਕਰੋਲਾ ਨਿਕਲ ਗਈ ਮੂਹਰੇ। ਆਹ ਦੇਖੋ, ਇਹ ਜਿਹਾ ਇਹ ਜਿਹਾ ਮਾਹੌਲ ਆ ਸਾਡੇ ਇੱਥੇ ਹੁਣ ਜੁਲਾਈ ਦੇ ਵਿੱਚ, ਤੇ ਪੂਰੀ ਗਰਮੀ ਹੈ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨੀ ਗਰਮੀ ਹੈ। ਟੈਂਪਰੇਚਰ ਮੈਂ ਗੱਡੀ 'ਚ ਦੇਖਦਾ ਕਿ ਕਿੰਨਾ ਟੈਂਪਰੇਚਰ ਆ। ਉਹ ਸੇ ਟੈਂਪਰੇਚਰ ਦੇਖੋ, ਗੱਡੀ 'ਚ ਇੰਨਾ ਟੈਂਪਰੇਚਰ ਚੱਲ ਰਿਹਾ ਹੈਗਾ, ਸੋਲਾਂ ਹੈਗਾ। ਸਾਡੇ ਨਹੀਂ ਤਾਂ ਇਹਨਾਂ ਦਿਨਾਂ 'ਚ ਚੌਦਾਂ ਬਾਰਾਂ ਦਸ ਹੁੰਦਾ ਹੈਗਾ ਰਾਤ ਨੂੰ। ਇਹ ਹੈ ਵੀ ਆਪਣਾ ਟੋਲ ਗੇਟ, ਟੋਲ ਬ੍ਰਿਜ। ਆਹ ਟਰੱਕ ਦੇਖੋ ਕਿਵੇਂ ਜਾਂਦਾ ਗਾ, ਕਿੰਨਾ ਤੇਜ਼। ਅੱਸੀ ਦਾ ਜ਼ੋਨ ਆ ਇਹ, ਪੰਜਾਸੀ ਜ਼ੋਨ ਦੇ ਵਿੱਚ ਵੀ ਸੌ ਤੇ ਲਈ ਜਾਂਦਾ। ਲੈ ਹੁਣ ਕੀ ਕਰਿਆ ਜਾਵੇ। ਉਹ ਰਹੇਗਾ ਸਿਟੀ, ਉਹ ਲਾਈਟਾਂ ਸਿਟੀ ਦੀਆਂ, ਪਰ ਮੀਂਹ ਪਈ ਜਾਂਦਾ, ਸਿਟੀ ਦਿਖਦਾ ਨਹੀਂ ਚੰਗੀ ਤਰ੍ਹਾਂ। ਚਲੋ ਆਪਾਂ ਇੱਧਰ ਹੀ ਦੇਖਦੇ ਹਾਂ ਮੂਹਰੇ ਫਰੰਟ ਤੇ। ਜੁਲਾਈ ਦੇ ਮਹੀਨੇ 'ਚ ਠੰਡ ਦੇ ਵਿੱਚ ਇੰਨਾ ਮੀਂਹ ਪਈ ਜਾਂਦਾ ਸਾਡੇ ਆਸਟ੍ਰੇਲੀਆ ਦੇ ਵਿੱਚ। ਜੁਲਾਈ 'ਚ ਪੂਰੀ ਠੰਡ ਹੁੰਦੀ ਇੱਥੇ, ਜਿਵੇਂ ਕਹਿੰਦੇ ਆਪਣੇ ਜਿਵੇਂ ਫੱਗਣ ਫੱਗਣ ਤੋਂ ਪਹਿਲਾਂ ਪੋਹ ਪੋਹ ਹੁੰਦਾ, ਜਿਵੇਂ ਪੋਹ ਮਾਘ, ਉਹ ਪੋਹ ਮਾਘ ਵਾਲਾ ਮਹੀਨਾ ਸਾਡਾ ਆ। ਉਹ ਆ ਮਾਘ ਵਾਲੇ ਮਹੀਨੇ ਵਿੱਚ ਸਾਡੇ ਇੱਥੇ ਪੂਰੀ ਹੁਣ ਫੁੱਲ ਗਰਮੀਆਂ ਦੇ ਮੀਂਹ ਪਈ ਜਾਂਦਾ। ਲੈ ਕੀ ਗੱਲ ਇਹ ਰੱਬ ਦੀਆਂ ਖੇਡਾਂ ਦਾ ਹਨਾ, ਆਪਾਂ ਵਿਸ਼ਲੇਸ਼ਣ ਜਾਂ ਕੀ ਇਹਦੇ ਬਾਰੇ ਸੋਚ ਲਈਏ ਵੀ ਰੱਬ ਦੀ ਕੀ ਕਿਹੜੀ ਕਿਹੜੇ ਰੰਗਾਂ 'ਚ ਹੈ ਹਨਾ, ਕਿਹੜੀਆਂ ਆਪਦੀਆਂ ਕਰਾਮਾਤਾਂ ਦਿਖਾ ਰਿਹਾ ਸਾਨੂੰ ਇਸ ਟਾਈਮ ਦੇ ਵਿੱਚ।
ਸਾਡੇ ਲਈ ਵੀ ਇੱਕ ਚੇਤਾਵਨੀ ਲੱਗਦੀ ਹੈ ਮੈਨੂੰ ਲੱਗਦਾ ਗਾ ਵੀ ਜਿਵੇਂ ਹੁਣ ਆਸਟ੍ਰੇਲੀਆ 'ਚ ਆਹ ਹਾਲ ਆ ਤੇ ਇੰਡੀਆ ਦੇ ਵਿੱਚ ਵੀ ਇਹੋ ਹਾਲ ਹੈ, ਇਹ ਦੁਨੀਆ ਸਾਰੀ 'ਚ ਇਹੋ ਹਾਲ ਹੈ। ਹਰ ਪਾਸੇ ਮੀਂਹ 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 ਹੈ ਨਾ। ਇਹਦਾ ਮਤਲਬ ਵੀ ਦੁਨੀਆ ਤਬਾਹੀ ਦੇ ਕੰਢੇ ਤੇ ਖੜੀ ਹੈ ਲੱਗਦਾ ਗਾ। ਬਾਕੀ ਦੇਖਦੇ ਆਂ। ਆਹ ਦੇਖੋ ਸਾਡੇ ਹੁਣ ਆਹ ਐਗਜ਼ਿਟ ਸਿਟੀ ਵਾਲਾ ਆ ਗਿਆ। ਆਹ ਆਹ ਮੂਹਰੇ ਟਰੱਕ ਜਾ ਰਿਹਾ ਹੈਗਾ। ਨੇੜੇ ਜਿਹਾ ਕਰਾਂ ਕੈਮਰਾ ਥੋੜਾ ਜਿਹਾ। ਹਾਂ, ਚਲੋ ਦੇਖਦੇ ਆ ਨਾ। ਆਹ ਦੇਖੋ ਕਿਵੇਂ ਮੀਂਹ ਪਈ ਜਾਂਦਾ ਗਾ। ਹਾਂ, ਹੁਣ ਮੈਂ ਇੰਟਰਨੈਸ਼ਨਲ ਏਅਰਪੋਰਟ ਦੇ ਨੇੜੇ ਆ। ਆਹ ਦੇਖੋ ਬੁਰਾ ਹਾਲ ਆ ਮੀਂਹ ਨਾਲ, ਕਿੰਨਾ ਮੀਂਹ ਹੈ, ਮੀਂਹ ਰੁਕ ਹੀ ਨਹੀਂ ਰਿਹਾ ਹੈਗਾ। ਰਾਈਟ ਲੇਨ ਚ ਕਰਨਾ ਮੈਂ ਗੱਡੀ। ਆਹ ਦੇਖੋ ਉਹ ਇੱਧਰ ਸਿੱਧਾ ਜਾਣਾ ਸੀ।
ਉਹ ਤੂੰ ਆ ਦੁਬਾਰੇ ਮੋੜ ਲੈਣਾ ਆ, ਬੰਦ ਕਰ ਲੋ ਕੈਮਰਾ ਇਹ।
ਅੱਜ ਦੋ ਜੁਲਾਈ ਹੋ ਗਈ ਤੇ ਆਪਾਂ ਬ੍ਰਿਸਬੇਨ ਏਅਰਪੋਰਟ ਦੇ ਉੱਪਰ ਪਹੁੰਚ ਗਏ ਤੇ ਫਲਾਈਟਸ ਇੱਥੋਂ ਹੁਣ ਚੱਲਣ ਲੱਗਣੀ ਹੈ। ਵੇਟ ਕਰ ਰਹੇ ਹਾਂ ਫਲਾਈਟਸ ਫਲਾਈਟਸ ਦਾ। ਇਹ ਆਪਣਾ ਵੇਟਿੰਗ ਏਰੀਆ ਹੈਗਾ, ਉਹਦੇ ਵਿੱਚ ਵੇਟਿੰਗ ਏਰੀਆ ਵਿੱਚ ਬੈਠੇ ਹਾਂ ਆਪਾਂ। ਹੁਣ ਵੀਅਤਨਾਮ ਨੂੰ ਜਾਣ ਦੀ ਤਿਆਰੀ ਕਰ ਰਹੇ ਹਾਂ। ਦੇਖਦੇ ਹਾਂ ਕਿੰਨੀ ਦੇਰ ਤੱਕ ਆਪਣਾ ਕਾਊਂਟਰ ਖੁੱਲ੍ਹਦਾ, ਫਿਰ ਕਾਊਂਟਰ 'ਤੇ ਜਾਂਦੇ ਹਾਂ। ਉੱਧਰ ਕਾਊਂਟਰ ਨੇ ਸਾਰੇ। ਇੱਥੇ ਫਲਾਈਟਸ ਦਾ ਟਾਈਮ ਆ ਰਿਹਾ ਹੈਗਾ।
ਆਹ ਟਾਈਮ ਹੈ ਹੁਣ ਇੱਥੇ। ਆਹ ਗੇਟ ਖੁੱਲ੍ਹ ਚੁੱਕੇ ਆ। ਆਹ ਦੁਬਈ ਨੂੰ ਹੀ ਜਾ ਰਹੀ ਹੈ ਫਲਾਈਟ, ਲਾਸ ਏਂਜਲਸ ਨੂੰ ਆ, ਵੀਤਨਾਮ ਨੂੰ ਆ, ਤਾਈਪੇ ਨੂੰ, ਦੋਹੇ ਨੂੰ, ਹੋਚੀਮਿਨ, Singapore, Hong Kong, Adelaide, Dubai, Mackay. ਬਾਕੀ ਵੇਟ ਕਰ ਰਹੇ ਹਾਂ ਆਪਾਂ ਆਪਣੀ ਫਲਾਈਟ ਦਾ ਟਾਈਮ ਕਦੋਂ ਦਾ ਗਾ। ਵੈਰੀ ਕੁਆਇਟ ਹੈ, ਬਹੁਤ ਹੀ ਜ਼ਿਆਦਾ ਕੁਆਇਟ ਹੈ। ਲਓ ਜੀ, ਆਪਾਂ ਏਅਰਪੋਰਟ ਤੇ ਪਹੁੰਚ ਗਏ ਆ। ਬਾਹਰ ਮੀਂਹ ਪੈ ਰਿਹਾ ਹੈਗਾ। ਉਧਰ ਕੁਆਂਟਸ ਦੀ ਫਲਾਈਟ ਖੜੀ ਹੈ ਵੱਡੀ ਏਅਰਬਸ, ਆ ਛੋਟੀ ਖੜੀ ਹੈ ਬੋਇੰਗ, ਪਤਾ ਨਹੀਂ ਕਿਹੜੀ ਹੈ। ਆ ਦੇਖੋ, ਆਹ ਸਮਾਨ ਜਾ ਰਿਹਾ ਟਰੱਕਾਂ ਦੇ ਵਿੱਚ, ਜਿਹੜਾ ਉਹਦੇ ਵਿੱਚ ਭਰਨਾ ਹੁੰਦਾ ਗਾ। ਇੱਧਰੋਂ ਆ ਰਿਹਾ, ਜਾ ਰਿਹਾ। ਜਿਹੜੇ ਆਈਆਂ ਫਲਾਈਟਾਂ ਉਹਨਾਂ ਦਾ ਆ ਰਿਹਾ ਹੈਗਾ ਟੈਚੀ ਟੂਚੀ ਜਾਂ ਕੋਈ ਹੋਰ ਸਮਾਨ, ਤੇ ਬਾਕੀਆਂ ਦਾ ਜਾ ਰਿਹਾ ਹੈਗਾ ਜਿਨ੍ਹਾਂ ਨੇ ਜਾਣਾ ਹੈਗਾ। ਆ ਦੇਖੋ, ਮੀਂਹ ਪੈ ਰਿਹਾ ਹੈਗਾ। ਆ ਸਾਰੇ ਪੈਸੇਂਜਰ ਆਪਣੀ ਫਲਾਈਟ ਦਾ ਵੇਟ ਕਰ ਰਹੇ ਆ। ਆਹ ਦੇਖੋ, ਸਾਰੇ ਇੱਥੇ ਫਲਾਈਟ ਦਾ ਇੰਤਜ਼ਾਰ ਕਰ ਰਹੇ ਆ। ਸਾਰੇ ਇੰਤਜ਼ਾਰ ਕਰ ਰਹੇ ਆ ਫਲਾਈਟ ਦਾ ਆਪਣੀ ਦਾ। ਅਠੱਤਰ ਇੱਥੇ ਖੜੇ ਹਾਂ ਅਸੀਂ ਤੇ ਇੱਧਰ ਫਲਾਈਟ ਹੈ ਸਾਡੀ ਆਉਣੀ ਹੈ। ਬਾਕੀ ਲੋਕ ਹੋਰ ਵੀ ਉਧਰ ਉਣਾਸੀ, ਅੱਸੀ ਕਾਊਂਟਰ ਉਧਰ ਨੇ। ਬਾਕੀ ਵੇਟ ਕਰਦੇ ਆ, ਸਾਡੀ ਫਲਾਈਟ ਦੇ ਇੰਤਜ਼ਾਰ ਆ ਸਾਨੂੰ ਹੁਣ। ਚਲੋ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਬ੍ਰਿਸਬੇਨ ਏਅਰਪੋਰਟ ਦੇ ਉੱਪਰ ਆਪਾਂ ਇੰਤਜ਼ਾਰ ਕਰ ਰਹੇ ਹਾਂ ਆਪਣੀ ਫਲਾਈਟ ਦਾ ਵੀਤਨਾਮ ਲਈ। ਅਠੱਤਰ, ਕਾਊਂਟਰ ਨੰਬਰ ਅਠੱਤਰ ਦੇ ਉੱਪਰ ਬੈਠੇ ਹਾਂ। ਬਾਕੀ ਹਾਲੇ ਇੰਤਜ਼ਾਰ ਕਰਨਾ ਪੈਣਾ ਇੱਕ ਅੱਧਾ ਘੰਟਾ ਹੋਰ, ਫਿਰ ਫਲਾਈਟ ਦਾ ਟਾਈਮ ਹੋਣਾਗਾ। ਚਲੋ, ਮਿਲਦੇ ਹਾਂ ਫਿਰ ਥੋੜ੍ਹੇ ਟਾਈਮ ਬਾਅਦ।
Boarding is completed. Thưa quý khách, đây là chuyến bay mang số hiệu vê giê không tám tư từ thành phố Brisbane đến thành phố Hồ Chí Minh, Việt Nam. Xin cảm ơn. Ladies and gentlemen, this flight.